ਸਤਿ ਸ਼੍ਰੀ ਅਕਾਲ ਜੀ, ਏਸ਼ੀਆ ਟੀਵੀ ਦੇਖ ਰਹੇ ਸਾਰੇ ਹੀ ਦੋਸਤਾਂ ਦਾ ਬਹੁਤ-ਬਹੁਤ ਧੰਨਵਾਦ। ਮੇਰੇ ਨਾਲ ਨੇ ਵਾਰਡ ਨੰਬਰ 3 ਤੋਂ ਕੌਂਸਲਰ ਜਿਹੜੇ ਚੋਣ ਲੜ ਰਹੇ ਨੇ, ਜਸਪ੍ਰਿਆ ਜੌਹਲ। ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਇਹਨਾਂ ਨਾਲ ਗੱਲਬਾਤ ਕਰਾਂਗੇ। ਬਹੁਤ-ਬਹੁਤ ਧੰਨਵਾਦ ਜੀ।
Thank you ਜੀ। ਏਸ਼ੀਆ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ। ਧਾਮੀ ਭਾਜੀ, thank you ਮੌਕਾ ਦੇਣ ਲਈ।
ਕਿੱਦਾਂ ਦਾ ਮਹਿਸੂਸ ਹੋਇਆ ਮੇਰਾ ਪਹੁੰਚੇ ਤੇ ਇੱਥੇ?
I feel pleasured.
ਅੱਛਾ, ਆਪਾਂ ਗੱਲਬਾਤ ਕਰਦੇ ਹਾਂ ਤੁਹਾਡੇ ਏਰੀਏ ਦੀ।
ਹਾਂਜੀ।
ਤੁਸੀਂ ਕਾਫੀ ਟਾਈਮ ਤੋਂ ਇਸ ਏਰੀਏ 'ਚ ਰਹਿ ਰਹੇ ਆ, ਰਾਈਟ? ਕਿਹੜੇ ਕਿਹੜੇ ਮੇਨ ਤੁਸੀਂ ਆਪਣੇ ਮੁੱਦੇ ਦੇਖੇ ਵੀ ਜਿਨ੍ਹਾਂ ਕਰਕੇ ਤੁਹਾਨੂੰ ਅੱਜ ਇਸ ਚੋਣ ਮੈਦਾਨ 'ਚ ਉਤਰਨਾ ਪਿਆ?
ਬਿਲਕੁਲ ਜੀ। ਜੇ ਮੈਂ ਗੱਲ ਕਰਾਂ ਵਾਰਡ 3 ਦੀ, ਮੈਂ ਰੈਜ਼ੀਡੈਂਟ ਆ ਪਿਛਲੇ 20 ਸਾਲਾਂ ਤੋਂ। ਮੈਂ ਆਪਣੀ ਫੈਮਿਲੀ ਇੱਥੇ ਵੱਡੀ ਕੀਤੀ ਹੈ ਤੇ ਮੇਰੇ ਬੱਚੇ ਇੱਥੇ ਵੱਡੇ ਹੋਏ ਨੇ। ਮੈਂ ਇੱਕ ਤਾਂ ਆਪਣੀਆਂ ਸਮੱਸਿਆਵਾਂ ਜਿਹੜੀਆਂ ਮੈਂ ਇੱਥੇ ਬਹਿ ਕੇ I have the lived experience ਤੇ ਬਾਕੀ ਜਿਹੜੀਆਂ ਡੋਰਸ ਤੋਂ ਸੁਣਨ ਨੂੰ ਮਿਲਦੀਆਂ, ਸਭ ਤੋਂ ਵੱਡਾ ਕੰਸਰਨ ਆਪਣਾ ਇਸ ਵੇਲੇ ਸੇਫਟੀ ਹੈ। ਸੇਫਟੀ, ਐਵਰੀਬਾਡੀ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸੇਫਟੀ is a concern. ਦੂਜਾ ਸਭ ਤੋਂ ਵੱਡਾ ਕੰਸਰਨ ਆਪਣੀ ਟ੍ਰਾਂਜ਼ਿਟ ਹੈ। ਤੇ ਤੀਜਾ, I don't think so we are well informed ਵੀ ਸਾਡੀ ਜਿਹੜੇ ਟੈਕਸ ਮਨੀ ਹੈਗੀ ਕਿੱਥੇ ਜਾ ਰਹੀ ਹੈ। Transparency is the issue.
ਜੀ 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 ਪਹਿਲਾਂ ਜਿਹੜੇ ਇੱਥੇ ਕੌਂਸਲਰ ਰਹੇ ਆ, ਤੁਸੀਂ ਦੇਖਿਆ ਹੋਊਗਾ ਵੀ ਉਹਨਾਂ ਦੇ ਵਿੱਚ ਉਹਨਾਂ ਨੇ ਕਿੰਨੇ ਕੁ ਕੰਮ ਕਰਾਏ ਆ, ਜਿਹੜੇ ਉਹਨਾਂ ਨੇ ਨਹੀਂ ਕੰਮ ਕਰਾਏ, ਉਹਨਾਂ ਵਿੱਚ ਮੇਨ ਮੇਨ ਕੰਮ ਕਿਹੜੇ ਰਹਿ ਗਏ ਆ ਜਿਨ੍ਹਾਂ ਨੂੰ ਤੁਸੀਂ ਦੇਖਿਆ ਵੀ ਆ ਹੋਣੇ ਵਾਲੇ ਆ?
ਕੋਸ਼ਿਸ਼ ਤਾਂ ਜੀ ਦੇਖੋ ਸੀਟ ਤੇ ਬਹਿ ਕੇ ਹਰ ਕੋਈ ਕਰਦਾ। Nothing against anybody. Jasmine ਮਿਆਂ ਸਾਡੇ ਪੁਰਾਣੇ ਕਾਉਂਸਲਰ ਸੀਗੇ, ਉਹਨਾਂ ਨੇ ਬਹੁਤ ਸੋਹਣੇ ਉਪਰਾਲੇ ਕੀਤੇ, ਬਹੁਤ ਸੋਹਣੇ ਕੰਮ ਕੀਤੇ। ਪਰ ਜਿਹੜੀ ਆ ਗ੍ਰੀਨ ਲਾਈਨ ਹੈਗੀ ਹੈ, ਸਭ ਤੋਂ ਵੱਡਾ ਧੱਕਾ ਜਿਹੜਾ ਸਾਨੂੰ ਲੱਗਿਆ ਉਹ ਗ੍ਰੀਨ ਲਾਈਨ ਦਾ ਲੱਗਿਆ। ਮੈਂ ਪੈਨੋਰਾਮਾ ਚ 14 ਸਾਲ ਰਹੀ ਹਾਂ, ਫਿਰ ਅਸੀਂ 6 ਸਾਲ ਪਹਿਲਾਂ ਆਪਣੇ ਲਿਵਿੰਗਸਟਨ ਚ ਘਰ ਲਿਆ ਸੀ, ਅਸੀਂ ਮੂਵ ਹੋਏ ਹਾਂ। ਅਸੀਂ ਕੈਰਿੰਗਟਨ ਚ ਹੀ ਖੜੇ ਹਾਂ ਹੁਣ। ਜਿਹੜੀ ਲਿਵਿੰਗਸਟਨ ਤੇ ਕੈਰਿੰਗਟਨ ਕਮਿਊਨਿਟੀ ਸਾਡੇ ਵਾਰਡ ਦੀ ਹੈਗੀ ਹੈ, ਇਹ ਹਾਈਲੀ ਪੋਪੂਲੇਟਡ ਕਮਿਊਨਿਟੀ ਹੈ। ਅਫੋਰਡੇਬਲ ਘਰ ਨੇ ਇਹਦੇ ਚ। ਇਟਸ ਮਤਲਬ it's house for many, many, many diverse people, but ਜਦੋਂ ਇਹ ਕਮਿਊਨਿਟੀ ਬਣਾਈ ਗਈ ਸੀ, it was based on Green Line ਵੀ ਇੱਥੇ ਟ੍ਰੇਨ ਆ ਜਾਣੀ ਹੈ, ਬੱਸਸ ਆ ਜਾਣੀਆਂ ਤੇ ਰਿਸੋਰਸਸ ਆਰ ਇਨ ਪਲੇਸ ਤੇ ਆ ਕਮਿਊਨਿਟੀਜ਼ ਆਪਾਂ ਠੀਕ ਆ, ਆਪਾਂ ਇਹਨਾਂ ਨੂੰ ਸਰਵਿਸਿਜ਼ ਦੇਤੀਆਂ। ਪਰ 6 ਸਾਲਾਂ ਬਾਅਦ ਪਹਿਲੀ ਵਾਰੀ ਇੱਥੇ ਇੱਕ ਪਰਮਨੈਂਟ ਬੱਸ ਲੱਗੀ ਹੈ ਤੇ ਜਿਹੜਾ ਟ੍ਰੇਨ ਹੈ, ਗ੍ਰੀਨ ਲਾਈਨ ਹੈ, ਉਹਦਾ ਤਾਂ ਨਾਮੋ ਨਿਸ਼ਾਨ ਹੀ ਹੈ ਨਹੀਂ। ਜੇ ਮੈਨੂੰ ਮੌਕਾ ਮਿਲਦਾ ਹੈ ਕਿ ਮੈਂ ਇੱਥੇ ਇਸ ਵਾਰਡ ਨੂੰ, ਇਸ ਵਾਰਡ ਦੀ ਆਵਾਜ਼ ਬਣ ਸਕਾਂ, ਰਿਪਰੈਜ਼ੈਂਟ ਕਰ ਸਕਾਂ, ਮੈਂ ਹਾਈਲੀ ਐਡਵੋਕੇਟ ਕਰੂੰਗੀ towards Green Line, Green Line and more transit, frequent transit services and safety. Transit ਦੇ ਵਿੱਚ ਜਿਹੜੀ ਸੇਫਟੀ ਹੈਗੀ, ਲਾਈਟਾਂ, ਜਿੱਥੇ ਬੱਸ ਸਟਾਪਸ ਹੈ ਉੱਥੇ ਪ੍ਰੋਪਰ ਲਾਈਟਿੰਗ ਹੋਵੇ, ਜਿਹੜੀ ਰੀਅਲ ਟਾਈਮ ਟਰੈਕਿੰਗ ਹੋਵੇ ਵੀ ਬੱਸਾਂ ਕਿੱਥੇ ਜਾ ਰਹੀਆਂ, ਕਿੱਥੋਂ ਆ ਰਹੀਆਂ। We need to add those things ਤਾਂ ਕਿ ਜਿਹੜੇ ਅਸੀਂ ਅੱਜ ਟੈਕਸ ਦੇ ਰਹੇ ਹਾਂ, ਜਿਹੜੇ ਸਾਨੂੰ ਚੁੱਭਦੇ ਆ, ਸਾਡੀ ਹਾਰਡ ਮਨੀ, ਮੇਜਰ ਖਰਚਾ ਜਿਹੜਾ ਸਾਡਾ ਲਾਈਫ 'ਚ ਜਾ ਰਿਹਾ ਟੈਕਸ ਮਨੀ ਆ, ਜੇ ਸਾਨੂੰ ਇਦਾਂ ਦੀਆਂ ਸੁਵਿਧਾਵਾਂ ਮਿਲਣਗੀਆਂ ਤਾਂ ਉਹ ਟੈਕਸ ਮਨੀ ਸਾਨੂੰ ਚੁੱਭਣੀ ਬੰਦ ਹੋਊਗੀ।
ਬਿਲਕੁਲ ਠੀਕ ਗੱਲ ਤੁਹਾਡੀ। ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਆ ਜਦੋਂ ਵੈਦਰ ਖਰਾਬ ਹੁੰਦਾ ਤਾਂ ਸਨੋ ਦਾ। ਇਸ ਏਰੀਏ ਦੇ ਵਿੱਚ ਸਨੋ ਹਟਾਉਣ ਦਾ ਵੀ ਮੁੱਦਾ ਉੱਠਿਆ ਹੋਣਾ।
ਬਿਲਕੁਲ ਜੀ, ਸਨੋ ਹਟਾਉਣੀ ਵਿੰਟਰ ਦੀ ਪ੍ਰੋਬਲਮ ਹੈ, ਘਾਹ ਕੱਟਣਾ ਸਮਰ ਦੀ ਪ੍ਰੋਬਲਮ ਹੈ, ਸੜਕਾਂ ਸਾਡੀਆਂ ਆਲ ਸੀਜ਼ਨ ਪ੍ਰੋਬਲਮਸ ਨੇ।
ਜਿਹੜੀਆਂ ਚੀਜ਼ਾਂ ਹੈਗੀਆਂ, I think at city council ਉਹਨਾਂ ਨੂੰ ਜਿਹੜੇ ਟੈਕਸ ਪੇਅਰਸ ਆਪਣੇ ਹੈਗੇ ਆ, ਵਾਈ ਆਪਾਂ ਗੱਲ ਜਦੋਂ ਕਰਦੇ ਆ ਵੀ ਇਹ ਟੈਕਸ ਮਨੀ ਕਿੱਥੇ ਜਾ ਰਹੀ ਹੈ, ਉਹਦੇ 'ਚ ਟਰਾਂਸਪੇਰੈਂਸੀ ਨਹੀਂ ਹੈ। ਪਰ ਜੇ ਮੈਨੂੰ ਮੌਕਾ ਮਿਲਦਾ ਹੈ, ਜਿਹੜੀਆਂ ਆਹ ਸਮੱਸਿਆਵਾਂ ਹੈਗੀਆਂ, ਮੈਂ ਜਿਹੜੇ ਸਿਟੀ ਕੰਟਰੈਕਟਰਸ ਨੇ ਉਹਨਾਂ ਦੇ ਨਾਲ ਕਲੋਜ਼ਲੀ ਵਰਕ ਕਰੂੰਗੀ। ਜਿਹੜੀਆਂ ਟਾਈਟਰ ਆਪਣੀਆਂ ਡੈਡਲਾਈਨਸ ਹੁੰਦੀਆਂ, ਉਹ ਬਣਾਵਾਂਗੇ ਵੀ ਪਤਾ ਲੱਗੇ ਵੀ ਜੇ ਮੰਨ ਲਓ ਮੰਡੇ ਆ ਤਾਂ ਅੱਜ ਮੰਡੇ ਘਾਹ ਇੱਥੇ ਕੱਟਿਆ ਜਾਣਾ, ਟਿਊਜ਼ਡੇ ਇੱਥੇ ਕੱਟਿਆ ਜਾਣਾ, ਵੀ ਜਿਹੜੇ ਅਸੀਂ ਨਾਰਮਲ ਰੈਜ਼ੀਡੈਂਟਸ ਹੈਗੇ ਆ, ਸਾਨੂੰ ਕੁਐਸਚਨ ਨਾ ਹੋਵੇ ਵੀ ਕੀ ਹੋ ਰਿਹਾ।
ਕੀ ਹੋ ਰਿਹਾ।
I think when we are well informed, ਕਿਸੇ ਚੀਜ਼ 'ਚ ਵੀ ਸਾਨੂੰ ਪੂਰੀ ਇਨਫੋਰਮੇਸ਼ਨ ਹੋਵੇ, ਕੁਐਸਚਨਿੰਗ ਘਟ ਜਾਂਦੀ ਹੈ, ਐਫੀਸ਼ੀਐਂਸੀ ਵੱਧ ਜਾਂਦੀ ਹੈ ਤੇ ਡਾਊਟ ਘਟਦੇ ਨੇ। ਆਪਾਂ ਇੱਥੇ ਸਾਰੇ ਹਲੇ ਟਰਸਟ ਮਿਸ ਕਰ ਰਹੇ ਹਾਂ ਇੱਕ।
ਠੀਕ ਹੈ ਜੀ। ਜਦੋਂ ਤੁਸੀਂ ਡੋਰ ਨੌਕਿੰਗ ਤੇ ਜਾਂਦੇ ਆ ਤਾਂ ਕਿਹੜੇ ਕਿਹੜੇ ਮੇਨ ਮੁੱਦੇ ਜਿਹੜੇ ਸਾਹਮਣੇ ਆ ਰਹੇ ਆ ਇਸ ਲਈ?
ਅਗੇਨ ਜੀ, ਮੇਨ ਮੁੱਦਾ ਸਭ ਤੋਂ ਵੱਡਾ ਸੇਫਟੀ ਦਾ ਆ ਰਿਹਾ।
Safety।
Specially Livingston, ਕੈਰਿੰਗਟਨ ਦੇ ਵਿੱਚ ਕਾਰ ਥੈਫਟ ਰਾਤ ਨੂੰ ਸਭ ਤੋਂ ਮੇਜਰ ਹੋਇਆ ਪਿਆ। ਲੋਕਾਂ ਦੇ ਘਰੋਂ ਬਾਹਰ ਐਮਾਜ਼ਨ ਦੇ ਜਾਂ ਕੋਈ ਜਿਹੜੀ ਹੋਰ ਡਿਲੀਵਰੀਜ਼ ਆਉਂਦੀਆਂ, ਉਹ ਪੈਕੇਜ ਚੱਕੇ ਜਾਂਦੇ ਆ। ਇਹ ਕਿਉਂ ਹੋ ਰਿਹਾ ਹੈ? ਆਪਣੀ ਜਿਹੜੀ ਪੁਲਿਸਿੰਗ ਹੈਗੀ ਆ, ਉਹਨਾਂ ਨੂੰ ਫੰਡਿੰਗ ਬਹੁਤ ਥੱਲੇ ਹੈ। ਰਾਈਟ now stats ਦੇ ਹਿਸਾਬ ਨਾਲ ਇੱਕ ਪੁਲਿਸਮੈਨ 6 600 ਕੈਲਗੇਰੀਅਨਸ ਨੂੰ ਸਰਵ ਕਰ ਰਿਹਾ। ਮੰਨ ਲਓ ਜੇ ਇੱਕ ਥਾਂ ਦੇ ਉੱਪਰ ਚਾਰ, ਇੱਕ ਵਾਰਡ ਦੇ ਵਿੱਚ 600 ਦੇ ਵਿੱਚ ਚਾਰ ਘਟਨਾਵਾਂ ਹੁੰਦੀਆਂ ਨੇ, ਇੱਕ ਪੁਲਿਸਮੈਨ ਕਿੱਥੇ ਕਿੱਥੇ ਜਾ ਸਕਦਾ? I think ਸਾਨੂੰ ਪੁਲਿਸਿੰਗ ਵਧਾਉਣ ਦੀ ਲੋੜ ਆ, ਸਾਨੂੰ ਯੂਥ ਨੂੰ ਮੈਂਟਰਸ਼ਿਪ ਦੇਣ ਦੀ ਲੋੜ ਆ, ਥੋੜੀ ਨੌਲੇਜ ਦੇਣ ਦੀ ਲੋੜ ਆ ਵੀ ਅਸੀਂ ਸੇਫਟੀ ਕਿਵੇਂ ਇੰਪਰੋਵਾਈਜ਼ ਕਰੀਏ। ਪੁਲਿਸ ਦੀ ਜਿਹੜੇ 19% ਜਿਹੜੀ ਪੁਲਿਸ ਹੈਗੀ ਹੈ ਰਾਈਟ now, ਉਹ ਮੈਂਟਲ ਹੈਲਥ ਪ੍ਰੋਬਲਮਸ ਦੇ ਨਾਲ ਕਰਕੇ ਲੀਵ ਤੇ ਨੇ, ਕਿਉਂਕਿ they are exposed to trauma. I think ਉਹਨਾਂ ਦੇ ਲਈ ਸਪੈਸ਼ਲ ਪ੍ਰੋਗਰਾਮਸ, ਉਹਨਾਂ ਲਈ ਟ੍ਰੇਨਿੰਗ, ਉਹਨਾਂ ਦੀ ਸਪੋਰਟ ਜੇ ਆਪਾਂ ਕਰੀਏ, ਜੇ ਅਸੀਂ ਉਹਨਾਂ ਦਾ ਧਿਆਨ ਰੱਖੀਏ ਜਿਹੜੇ ਸਾਡਾ ਧਿਆਨ ਰੱਖਦੇ ਆ, I think ਉਹ ਸਾਡਾ ਧਿਆਨ ਬਹੁਤ ਅੱਛੀ ਤਰ੍ਹਾਂ ਰੱਖ ਸਕਦੇ ਆ।
ਬਿਲਕੁਲ ਠੀਕ ਹੈ। ਜਿੱਦਾਂ ਮੰਨ ਲਓ ਤੁਸੀਂ ਕਹਿੰਦੇ ਵੀ ਬਜਟ ਹੁੰਦੇ ਆ ਨਾ, ਇਸ ਵਾਰਡ ਦਾ ਵੀ ਬਜਟ ਹੋਊਗਾ, ਜਦੋਂ ਤੁਸੀਂ ਕੌਂਸਲਰ ਬਣ ਜਾਂਦੇ ਆ ਤਾਂ ਤੁਸੀਂ ਉਸ ਚੀਜ਼ ਨੂੰ ਮੇਨਟੇਨ ਕਰਨ ਵਾਸਤੇ ਬਜਟ ਬਹੁਤ ਆਊਗਾ। ਇੱਕ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਵੀ ਬਜ਼ੁਰਗਾਂ ਦੇ ਬੈਠਣ ਨੂੰ ਕੋਈ ਰਹਿਣ, ਜਿੱਥੇ ਉਹ ਬੈਠ ਕੇ ਆਪਣਾ ਦੁੱਖ ਸੁੱਖ ਕਰ ਸਕਣ, ਕੋਈ ਇਦਾਂ ਦੀ ਸੁਵਿਧਾ ਨਹੀਂ। ਮੈਨੂੰ ਲੱਗਦਾ ਇੱਕੋ ਹੀ ਇੱਥੇ ਹੈਗਾ ਆ।
ਹਾਂਜੀ, ਜੇ ਆਪਾਂ ਗੱਲ ਕਰੀਏ ਲਿਵਿੰਗਸਟਨ ਦੀ, ਲਿਵਿੰਗਸਟਨ 'ਚ ਬਹੁਤ ਸੋਹਣਾ ਇੱਕ ਹੱਬ ਬਣਿਆ ਹੋਇਆ ਜਿੱਥੇ ਬਜ਼ੁਰਗ ਮੈਂ ਦੇਖਦੀ ਹਾਂ, ਉਹਨਾਂ ਨੇ ਆਪਣੀਆਂ ਕਮੇਟੀਆਂ ਬਣਾਈਆਂ, ਅੰਦਰ ਬਹਿੰਦੇ ਨੇ, ਆਪਣੀ ਗੱਲਬਾਤ ਕਰਦੇ ਨੇ। ਅਸੀਂ ਕਰਿੰਗਟਨ ਪਾਰਕ 'ਚ ਖੜੇ ਆ, ਪਾਰਕ 'ਚ ਇੱਥੇ ਬੈਠਣ ਦਾ ਬਣਿਆ ਹੋਇਆ ਹੈਗਾ, ਬਟ I can see ਵੀ ਇੱਥੇ ਸ਼ੇਡ ਨਹੀਂ ਹੈਗੀ।
ਸ਼ੇਡ ਹੈ।
ਜੇ ਹੁਣ ਦੁਪਹਿਰ ਨੂੰ ਇਸ ਵੇਲੇ ਇਸ ਪੁਆਇੰਟ ਤੇ ਆ ਕੇ ਕੋਈ ਬਜ਼ੁਰਗ ਇੱਥੇ ਬੈਠਣਾ ਚਾਹਣ ਤੇ I don't think so ਇੰਨੀ ਧੁੱਪੇ ਕਿਸੇ ਤੋਂ ਬੈਠਿਆ ਜਾਵੇ।
ਬੈਠਿਆ ਜਾਵੇ।
I think ਇੱਥੇ ਇੱਕ ਡੈਜ਼ਿਗਨੇਟਿਡ ਏਰੀਆ ਹੋਵੇ ਜਿੱਥੇ ਆਪਾਂ ਗਜ਼ੀਬੋ ਬਣਾ ਸਕੀਏ, ਬਜ਼ੁਰਗ ਬੈਠ ਸਕਣ, ਬੱਚੇ ਆ ਕੇ ਬੈਠ ਸਕਣ।
ਬਜ਼ੁਰਗ ਬੈਠੇ।
These are few things that are needed. I think ਇੱਥੇ ਪੋਰਟੇਬਲ ਵਾਸ਼ਰੂਮਸ ਦੀ ਵੀ ਇੱਕ ਜਿਹੜੀ ਸਭ ਤੋਂ ਵੱਡੀ ਲੋੜ ਮੈਨੂੰ ਲੱਗਦੀ ਹੈ ਵੀ ਹੋਣੀ ਚਾਹੀਦੀ ਹੈ ਵੀ ਇਹਨਾਂ ਪਾਰਕਸ ਦੇ ਵਿੱਚ ਜਿੱਥੇ ਆਪਣੀ ਮੈਜੋਰਿਟੀ
ਜੀ, ਜੀ। ਬਜ਼ੁਰਗਾਂ ਲਈ ਵਾਸ਼ਰੂਮ ਦੀ ਬੜੀ ਪ੍ਰੋਬਲਮ ਰਹਿੰਦੀ ਆ।
ਬੱਚੇ ਐਂਡ ਬਜ਼ੁਰਗ ਦੋਨੋਂ ਹੀ ਆ। ਇੱਥੇ ਆ ਪਲੇਗਰਾਉਂਡ ਹੈ, ਇੱਥੇ ਬੱਚੇ ਖੇਡਦੇ ਆ ਐਂਡ ਜੇ ਇੱਥੇ ਆਪਣੇ ਕੋਲੇ ਪੋਰਟੇਬਲ ਵਾਸ਼ਰੂਮਸ ਜਾਂ ਇੱਥੇ ਕੋਈ ਇੱਦਾਂ ਦੀ ਸੁਵਿਧਾ ਹੋਵੇ, it's ਹੈਲਪਫੁਲ.
ਹਾਂਜੀ ਜੀ
ਜਿਹੜੇ ਮਤਲਬ ਆਪਾਂ ਟੈਕਸ ਪੇ ਕਰਦੇ ਪਏ ਆ, ਇਹਨਾਂ ਜਿਹੜੇ ਟੈਕਸ ਪੇਡ ਮਨੀ ਹੈਗੀ ਹੈ ਨਾ, ਇੱਕ ਚੀਜ਼ ਹੁੰਦਾ ਨਾਈਸ ਟੂ have, ਇੱਕ ਹੁੰਦਾ must have.
ਹੂੰ ਜੀ
I think we need to balance it. ਜਿਹੜੀਆਂ ਮਸਟ, ਜਿਹੜੀਆਂ ਬੇਸਿਕ ਚੀਜ਼ਾਂ ਨੇ, ਉਧਰ ਨੂੰ ਫੰਡਿੰਗ ਘਟਾਈਏ, ਨਾਈਸ ਟੂ have ਨੂੰ ਥੋੜਾ ਰੱਖੀਏ, ਕਿਉਂਕਿ ਨਾਈਸ ਟੂ have ਚੀਜ਼ਾਂ ਉਦੋਂ ਸੋਹਣੀਆਂ ਲੱਗਦੀਆਂ ਜਦੋਂ ਸਾਡਾ ਬੇਸਿਕ ਕਵਰ ਹੋਵੇ।
ਜੀ ਹੂੰ ਹਾਂ, ਠੀਕ ਆ, ਬਿਲਕੁਲ ਗੱਲ ਠੀਕ ਆ। ਹੁਣ ਤੁਸੀਂ ਜਿਹੜੀਆਂ ਵੋਟਾਂ ਐਡਵਾਂਸ ਪੈ ਰਹੀਆਂ ਆ, ਉਹ ਕਿਹੜੀ ਕਿਹੜੀ ਡੇਟ ਨੂੰ ਪੈ ਰਹੀਆਂ ਆ, ਦੱਸੋ।
ਐਡਵਾਂਸ ਪੋਲਿੰਗ ਜੀ ਅਕਤੂਬਰ 6 ਤੋਂ ਲੈ ਕੇ ਅਕਤੂਬਰ 11 ਤੱਕ ਹੋ ਰਹੀ ਹੈ। ਜਿੱਥੇ ਜਿੱਥੇ VOTING ਕਰਨੀ ਹੈ, ਉਹਨਾਂ ਦੀ ਸਿਟੀ ਆਫ ਕੈਲਗਰੀ the website ਤੇ ਸਾਰੀਆਂ ਲੋਕੇਸ਼ਨਸ ਅਵੇਲੇਬਲ ਨੇ ਤੇ ਜਿਹੜੀ ਐਕਚੁਅਲ VOTING ਹੈਗੀ ਹੈ ਅਕਤੂਬਰ 20th ਨੂੰ ਆ, ਪਰ ਉਦਣ ਦੀਵਾਲੀ ਹੈਗੀ ਹੈ।
ਠੀਕ ਹੈ ਜੀ। ਜੀ ਹਾਂਜੀ,
ਸੋ ਮੇਰੀ ਗੁਜ਼ਾਰਿਸ਼ ਤੁਹਾਨੂੰ ਆਹੀ ਹੈ, ਜਦੋਂ ਵੀ ਤੁਸੀਂ ਵੋਟ ਪਾਉਣ ਜਾਓ, ਬੈਟਰ ਤੁਸੀਂ ਐਡਵਾਂਸ ਜਿਹੜਾ ਡੇਟ ਹੈਗਾ ਉਹ ਯੂਜ਼ ਕਰ ਲਓ, ਤਾਂ ਕਿ ਦੀਵਾਲੀ ਵਾਲੇ ਦਿਨ ਸਾਨੂੰ ਭੱਜਣਾ ਨਾ ਪਵੇ ਵੀ ਵੋਟ ਵੀ ਪਾਉਣੀ ਆ, ਗੁਰਦੁਆਰੇ ਵੀ ਜਾਣਾ, ਘਰ ਵੀ ਸਾਫ਼ ਕਰਨਾ।
ਹਾਂ, ਐਡਵਾਂਸ 'ਚ ਪਾ ਕੇ ਜੀ। ਜੀ ਹਾਂ,
So this is the time. ਜੇ ਤੁਸੀਂ ਐਕਚੁਅਲ 'ਚ ਚੇਂਜ ਚਾਹੁੰਦੇ ਹੋ, ਜੇ ਐਕਚੁਅਲ 'ਚ ਚੇਂਜ ਚਾਹੁੰਦੇ ਹੋ, ਤਾਂ ਐਤਕੀ ਵੋਟ ਜ਼ਰੂਰ ਪਾਇਓ, ਕਿਉਂਕਿ I think it's the time.
ਹਾਂਜੀ ਜੀ
ਜਾਂ ਤਾਂ ਅਸੀਂ ਬੈਠ ਕੇ ਚੁੱਪ ਕਰਕੇ ਬਰਦਾਸ਼ਤ ਕਰਦੇ ਰਹੀਏ ਜਾਂ ਉੱਠ ਕੇ ਅਸੀਂ ਇਹਨੂੰ ਚੇਂਜ ਕਰੀਏ।
ਜਾਂ
ਜੇ ਚੇਂਜ ਲੈ ਕੇ ਆਉਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਵੀ ਆਹ ਚੀਜ਼ਾਂ ਜੋ ਅਸੀਂ ਡਿਸਕਸ ਕੀਤੀਆਂ ਇਹ ਵਾਕਈ ਵੈਲਿਡ ਨੇ ਤੇ ਹੋਣੀਆਂ ਚਾਹੀਦੀਆਂ ਨੇ, ਤਾਂ ਪਲੀਜ਼ ਜ਼ਰੂਰ ਵੋਟ ਪਾਇਓ।
ਜੀ ਜੀ। ਜੇ ਤੁਸੀਂ ਕੈਨੇਡਾ ਦੇ ਵਿੱਚ ਇੰਨੇ ਸੋਹਣੇ ਮੁਲਕ ਦੇ ਵਿੱਚ ਤੇ ਕੈਲਗਰੀ ਸ਼ਹਿਰ ਵਧੀਆ ਜਿਹੜਾ ਸ਼ਹਿਰ ਮੰਨਿਆ ਜਾਂਦਾ, ਉਹਦੇ ਵਿੱਚ ਰਹਿੰਦੇ ਆ, ਤਾਂ ਤੁਹਾਡਾ ਹੱਕ ਬਣਦਾ ਵੀ ਤੁਸੀਂ ਵੋਟ ਪਾਉਣ ਜ਼ਰੂਰ ਨਿਕਲੋ।
ਬਿਲਕੁਲ, ਇਹ ਵੀ ਇੱਕ ਸਿਵਲ ਰਾਈਟ ਹੈ ਤੇ ਇੱਕ ਇਹ ਆਪਣੀ ਕਹਿੰਦੇ ਡਿਊਟੀ ਆ।
ਡਿਊਟੀ ਹੈ।
ਜੇ ਤੁਸੀਂ ਗਵਰਨਮੈਂਟ ਦਾ ਹਿੱਸਾ, ਆਪਾਂ ਗੱਲਾਂ ਕਰਦੇ ਆ ਵੀ ਆਪਾਂ ਸੋਹਣਾ ਬਣਾਉਣਾ ਹੈ ਸ਼ਹਿਰ ਨੂੰ, ਅਸੀਂ ਇੱਥੇ ਰਹਿਣਾ, ਤਾਂ ਤੁਹਾਡੀ ਡਿਊਟੀ ਹੈ ਇਹ ਕਿ ਵੋਟ ਪਾਉਣਾ ਬਹੁਤ ਜ਼ਰੂਰੀ ਹੈ।
ਹਾਂ ਜੀ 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 ਜੀ
ਤੁਹਾਡੀ ਕੰਟਰੀਬਿਊਸ਼ਨ ਦੇ ਨਾਲ ਗਵਰਨਮੈਂਟ ਚੱਲਦੀ ਹੈ।
ਜੀ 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 ਜੀ
ਤੇ ਮੈਂ ਵੀ ਤੁਹਾਡੇ ਵਾਂਗੂ ਹੀ ਵਨ ਆਫ you ਆ।
ਯਾ
ਖੜੇ ਹੋਣਾ, ਕਾਉਂਸਲ ਦੇ ਇਲੈਕਸ਼ਨ ਲੜਨੇ ਵੀ ਕੋਈ ਸੌਖੀ ਚੀਜ਼ ਨਹੀਂ ਹੈਗੀ।
ਨਹੀਂ ਜੀ, ਬਿਲਕੁਲ ਜੀ।
It is very courageous. ਤੇ ਮੈਨੂੰ ਲੱਗਦਾ ਹੈ ਕਿ ਮੈਂ ਕਮਿਊਨਿਟੀ 'ਚ ਪਿਛਲੇ ਇੱਕ ਦਹਾਕੇ ਤੋਂ ਇਨਵੋਲਵ ਹੋਈ ਹੋਈ ਹਾਂ, ਬਟ I think ਹੁਣ ਟਾਈਮ ਆ ਗਿਆ ਜਿੱਥੇ ਸਾਨੂੰ ਤੁਹਾਡੇ ਵਰਗਿਆਂ ਨੂੰ ਇੱਕ ਜਣੇ ਨੂੰ ਖੜੇ ਹੋ ਕੇ ਹੁਣ ਪੋਲਿਟਿਕਸ ਸੁਧਾਰਨ ਦਾ ਮੌਕਾ ਮਿਲਿਆ, ਤਾਂ ਜ਼ਰੂਰ ਕਰਨਾ ਚਾਹੀਦਾ।
ਹੂੰ ਜੀ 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 ਜੀ। ਲਾਸਟ ਵਿੱਚ ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੇ ਵਿਊਅਰਸ ਨੂੰ?
ਲਾਸਟ ਵਿੱਚ ਅਗੇਨ, ਵਨਸ ਅਗੇਨ, ਮੈਂ ਆਪਣੀ ਥੋੜੀ ਜਿਹੀ ਇੰਟਰੋਡਕਸ਼ਨ ਦੇਣਾ ਚਾਹੂੰਗੀ ਕਿ ਮੈਂ ਇਸ ਪੋਜੀਸ਼ਨ ਤੇ ਕਿਉਂ ਆਈ ਹਾਂ।
ਹਾਂਜੀ ਜੀ
20 ਸਾਲਾਂ ਤੋਂ ਇਸ ਵਾਰਡ ਦੇ ਵਿੱਚ ਰਹਿ ਰਹੀ ਹਾਂ, ਬੱਚੇ ਵੱਡੇ ਕੀਤੇ।
ਜੀ।
ਅੱਜ ਤੋਂ 20 ਸਾਲਾਂ ਪਹਿਲਾਂ ਵਾਲਾ ਜੇ ਮਾਹੌਲ ਦੇਖੀਏ, ਹੁਣ ਨਹੀਂ ਰਹਿ ਗਿਆ।
ਨਹੀਂ ਰਹਿ ਗਿਆ।
ਤੇ ਮੈਂ ਨਹੀਂ ਚਾਹੁੰਦੀ ਵੀ ਮੇਰੇ ਬੱਚੇ ਇਸ ਮਾਹੌਲ 'ਚ ਵੱਡੇ ਹੋਣ, ਤੇ ਆਮ ਸ਼ੋਰ ਤੁਸੀਂ ਵੀ ਨਹੀਂ ਚਾਹੁੰਦੇ ਵੀ ਤੁਹਾਡੇ ਬੱਚੇ ਇਸ ਮਾਹੌਲ 'ਚ ਵੱਡੇ ਹੋਣ।
ਜੀ ਜੀ
ਤੇ ਹੁਣ ਇਹ ਟਾਈਮ ਹੈ ਚੀਜ਼ਾਂ ਚੇਂਜ ਕਰਨ ਦਾ, ਤੇ ਅਸੀਂ ਖੁੱਲ੍ਹ ਕੇ ਸਾਰੇ ਬਾਹਰ ਆ ਕੇ ਇਹਨੂੰ ਚੇਂਜ ਕਰੀਏ।
ਜੀ
ਜੇ ਮੇਰੀ ਗੱਲ ਕਰੋ ਕਿ ਮੇਰੇ 'ਚ ਕੀ ਕੁਆਲਿਟੀਜ਼ ਆ ਵੀ ਮੈਨੂੰ ਕਿਉਂ ਵੋਟ ਪਾਉਣੀ ਹੈ, ਮੈਂ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਕੋਲੇ ਐਂਟਰਪ੍ਰੈਨਿਓਰਸ਼ਿਪ ਐਕਸਪੀਰੀਅੰਸ ਹੈਗਾ ਕਿਉਂਕਿ ਮੈਂ ਸਮਾਲ ਬਿਜ਼ਨਸ ਓਨਰ ਹਾਂ।
ਜੀ
ਮੇਰੇ ਕੋਲੇ ਮੈਂਟਰਸ਼ਿਪ ਐਕਸਪੀਰੀਅੰਸ ਹੈਗਾ ਕਿਉਂਕਿ ਮੈਂ ਪਿਛਲੇ 10 ਸਾਲਾਂ ਤੋਂ ਯੂਥ ਗਰਲਸ ਨੂੰ ਡਾਂਸ ਸਿਖਾਉਂਦੀ ਹਾਂ, ਤੇ ਮੇਰੇ ਕੋਲੇ ਵੋਲੰਟੀਅਰ ਐਕਸਪੀਰੀਅੰਸ ਹੈ।
ਜੀ
ਤੇ ਜਿਹੜੀ ਮੇਨ ਗੱਲ ਹੈ, ਮੇਰੇ ਕੋਲੇ ਕਰੇਜ ਹੈ, so I can stand up for what Ward 3 needs.
ਜੀ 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 ਜੀ
Ward 3 ਨੂੰ ਇਸ ਵੇਲੇ ਕਾਸਟ ਆਫ ਲਿਵਿੰਗ the problem ਹੈ, ਵਾਰਡ 3 ਨੂੰ ਸੇਫਟੀ ਦੀ ਪ੍ਰੋਬਲਮ ਹੈ, ਵਾਰਡ 3 ਨੂੰ ਆਪਣੇ ਟ੍ਰਾਂਜ਼ਿਟ ਦੀ ਪ੍ਰੋਬਲਮ ਹੈ।
ਜੀ ਜੀ।
ਸੋ ਮੈਨੂੰ ਲੱਗਦਾ ਹੈ ਕਿ ਮੇਰੇ 'ਚੋਂ ਹਿੰਮਤ ਹੈਗੀ ਹੈ ਕਿ ਮੈਂ ਕੌਂਸਲ ਦੇ ਕੋਲ ਜਾ ਕੇ ਆਪਣੀ ਜਿਹੜੀ ਆਵਾਜ਼ ਹੈ ਆਪਾਂ ਬੁਲੰਦ ਕਰ ਸਕੀਏ ਤੇ ਜਿਹੜੇ ਕਮਿਊਨੀਕੇਸ਼ਨ ਸਕਿੱਲਸ ਹੈਗੇ ਨੇ ਵੀ ਤੁਹਾਨੂੰ ਚੰਗੀ ਤਰ੍ਹਾਂ ਬੋਲਣਾ ਆਉਂਦਾ ਹੈ, ਤੁਹਾਡੇ ਤੋਂ ਸੁਣਨਾ। ਇਸ ਪੋਜੀਸ਼ਨ ਤੇ ਲਿਸਨਿੰਗ ਤੇ ਡਿਲੀਵਰਿੰਗ ਬਹੁਤ ਜ਼ਰੂਰੀ ਹੈ। Listen is my you end ਕਿ ਮੈਂ ਤੁਹਾਨੂੰ ਸੁਣਾ, ਤੁਹਾਡੀ ਕੀ ਪ੍ਰੋਬਲਮ ਹੈ ਤੇ ਡਿਲੀਵਰਿੰਗ ਕੌਂਸਲ ਤੇ ਜਾ ਕੇ ਐਂਡ ਹੈ ਕਿ ਮੈਂ ਉਹਨੂੰ ਕਿਸ ਤਰੀਕੇ ਨਾਲ ਡਿਲੀਵਰ ਕਰਾਂ ਤਾਂ ਕਿ ਜਿਹੜੀ ਸਾਡੀ ਆਵਾਜ਼ ਹੈ ਉਹ ਸੁਣੀ ਜਾਵੇ ਤੇ ਜਿਹੜੀਆਂ ਚੇਂਜਸ ਅਸੀਂ ਲਿਆਉਣੀਆਂ ਚਾਹੁੰਦੇ ਹਾਂ ਉਹ ਲਿਆਈਆਂ ਜਾਣ।
ਠੀਕ ਹੈ ਜੀ, ਬਹੁਤ ਮਿਹਰਬਾਨੀ ਤੁਹਾਡੀ।
Thank you.
ਤੁਸੀਂ ਸਾਨੂੰ ਸਮਾਂ ਦਿੱਤਾ। ਫਿਰ ਦੁਬਾਰਾ ਅਸੀਂ ਇਹਨਾਂ ਤੋਂ ਅਪਡੇਟ ਲੈਂਦੇ ਰਵਾਂਗੇ, ਕਿਸੇ ਹੋਰ ਕੈਂਡੀਡੇਟ ਨਾਲ ਫਿਰ ਤੁਹਾਨੂੰ ਮਿਲਾਂਗੇ, ਕਿਉਂਕਿ ਵਾਰਡ ਨੰਬਰ 3 'ਚ ਅੱਜ ਅਸੀਂ ਆਏ ਸੀ ਤੇ ਜਸਪ੍ਰਿਆ ਜੌਹਲ ਜੀ ਉਹਨਾਂ ਨੇ ਸਾਨੂੰ ਬੁਲਾਇਆ ਸੀ ਵੀ ਮੇਰੀ ਗੱਲਬਾਤ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਈ ਜਾਵੇ। ਸੋ ਤੁਸੀਂ ਇਹਨਾਂ ਦੇ ਬਾਰੇ ਜਾਣਦੇ ਆ, ਪੁਰਾਣੀ ਕਮਿਊਨਿਟੀ ਦੇ ਵਿੱਚ ਕਾਫੀ ਟਾਈਮ ਤੋਂ ਇਹ ਵਲੰਟੀਅਰ ਵਰਕ ਵੀ ਕਰਦੇ ਆ, ਆਮ ਅਕਸਰ ਤੁਹਾਨੂੰ ਤੁਸੀਂ ਦੇਖੇ ਹੋਣਗੇ। ਤੇ ਫਿਰ ਦੁਬਾਰਾ ਇਹਨਾਂ ਨਾਲ ਗੱਲਬਾਤ ਕਰਨ ਜਦੋਂ ਇਹ ਮੌਕਾ ਦੇਣਗੇ ਕਰਾਂਗੇ। ਜਦ ਤੱਕ ਤੁਹਾਡਾ ਸਾਡਾ ਰੱਬ ਰਾਖਾ। ਖੁਸ਼ ਰਿਹਾ ਕਰੋ, ਹੋਰਾਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਿਆ ਕਰੋ।
Thank.